ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਖਿਰਕਾਰ ਬੱਬੂ ਮਾਨ ਨੇ ਮੱਕੀ ਦੀ ਰੋਟੀ ਵਾਲਾ ਸਵਾਲ ਇੱਕ ਵਾਰ ਫੇਰ ਖੜ੍ਹਾ ਕਰ ਦਿੱਤਾ ਆ। ਹਾਂਜੀ ਦੋਸਤੋ, ਪਹਿਲਾਂ ਤਾਂ ਜਿਹੜੀ ਪਹਿਲਾਂ ਸ਼ਾਇਰੀ ਆਈ ਸੀਗੀ ਬੱਬੂ ਮਾਨ ਦੀ ਮੱਕੀ ਦੀ ਰੋਟੀ ਤੇ, ਉਸ ਤੋਂ ਬਹੁਤ ਜਿਹੜੀ ਕਿ ਜਨਤਾ ਤੰਗ ਆਈ ਸੀਗੀ, ਉਹਦੇ ਫੈਨ ਵੀ ਜਿਹੜੇ ਕਿ ਆਖਿਰਕਾਰ ਕਹਿਣ ਲੱਗ ਪਏ ਸੀਗੇ ਕਿ ਸਾਡਾ ਉਸਤਾਦ ਕਿਹੜੇ ਬੰਨੇ ਤੁਰ ਪਿਆ ਆ। ਪਰ ਉਸ ਤੋਂ ਬਾਅਦ ਮੱਕੀ 2 ਪਾਰਟ ਜਿਹੜਾ ਕਿ ਉਹ ਆ ਚੁੱਕਿਆ ਆ। ਬੱਬੂ ਮਾਨ ਨੇ ਲਾਈਵ ਸਟੇਜ ਦੇ ਉੱਪਰੋਂ ਵੀ ਕਿਹਾ ਸੀਗਾ ਕਿ ਮੈਂ ਬਹੁਤ ਸਾਰੀਆਂ ਸ਼ਾਇਰੀਆਂ ਜਿਹੜੀਆਂ ਕਿ ਮੱਕੀ ਦੀ ਰੋਟੀ ਦੇ ਉੱਪਰ ਲਿਖੂੰਗਾ। ਅਤੇ ਉਸ ਤੋਂ ਬਾਅਦ ਬੱਬੂ ਮਾਨ ਨੇ ਇੱਕ ਵਾਰ ਫੇਰ ਤੁਹਾਨੂੰ ਪਤਾ ਹੀ ਹੈ ਕਿ ਕੀ ਕਰ ਦਿੱਤਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਦੀ ਇਸ ਸ਼ਾਇਰੀ ਦੇ ਵਿੱਚ ਕੁਝ ਅਲਫਾਜ਼ ਇੱਦਾਂ ਦੇ ਨੇ ਜਿਹੜੇ ਕਿ ਸਮਝੋ ਤੋਂ ਹੀ ਬਾਹਰ ਨੇ। ਆਖਿਰਕਾਰ ਫੇਰ ਲੋਕ ਇਹ ਲਿਖ ਰਹੇ ਨੇ ਕਿ 20 ਸਾਲਾਂ ਬਾਅਦ ਉਸਤਾਦ ਦੀ ਸਮਝ ਆਊਗੀ। ਪਰ ਬੱਬੂ ਮਾਨ ਕੀ ਕੁਝ ਸੋਚਦਾ ਹੈ ਇਸ ਸ਼ਾਇਰੀ ਦੇ ਬਾਰੇ ਅਤੇ ਕੀ ਕੁਝ ਕਹਿੰਦਾ ਹੈ ਇਸ ਸ਼ਾਇਰੀ ਦੇ ਵਿੱਚ, ਆਓ ਤੁਹਾਨੂੰ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ ਬੱਬੂ ਮਾਨ ਦੀ, ਜਿਸ ਵਿੱਚ ਕਿ ਉਹਨਾਂ ਨੇ ਇਹ ਸ਼ਾਇਰੀ ਦਾ ਇੱਕ ਵਾਰ ਫੇਰ ਜਲੂਸ ਜਿਹੜਾ ਕਿ ਆਪਣੇ ਸ਼ਬਦਾਂ ਦੇ ਵਿੱਚ ਕੱਢ ਦਿੱਤਾ ਆ। ਆਖਿਰਕਾਰ ਲੋਕ ਇਹ ਵੀ ਕਹਿ ਰਹੇ ਨੇ ਕਿ ਇੱਦਾਂ ਦੀ ਕਿਹੜੀ ਸ਼ਾਇਰੀ ਹੁੰਦੀ ਆ। ਆਓ ਬਿਨਾਂ ਦੇਰੀ ਕੀਤੇ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਵਿੱਚ ਕਿ ਬੱਬੂ ਮਾਨ ਨੇ ਮੱਕੀ ਦੀ ਰੋਟੀ ਦਾ ਇੱਕ ਵਾਰ ਫੇਰ ਜਲੂਸ ਕੱਢਿਆ ਆ।
ਵਾਹ ਜੀ ਵਾਹ ਸ਼ਰਮਾ ਜੀ, ਆਨੰਦ ਆ ਗਿਆ ਬਈ। ਵਾਕਈ ਮੱਕੀ ਦੀ ਰੋਟੀ, ਅਚਾਰ, 3 ਵਜੇ ਵਾਲੀ ਚਾਹ। ਇਹ ਤਾਂ ਖੈਰ ਸ਼ਹਿਰੀ ਬੱਚਾ ਹੈ, ਇਹ ਤਾਂ ਪਨੀਰ ਖਾਂਦਾ, ਅਚਾਰ ਤਾਂ ਮੈਂ ਹੀ ਖਾਂਦਾ। ਬਹੁਤ ਸਵਾਦ ਹੈ ਬਈ ਭੋਜਨ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ, ਜਿਸ ਦੇ ਵਿੱਚ ਕਿ ਬੱਬੂ ਮਾਨ ਵੱਲੋਂ ਕੀ ਕੁਝ ਕਿਹਾ ਜਾਂਦਾ ਆ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਸੁਣਿਆ ਹੋਵੇਗਾ। ਆਖਿਰਕਾਰ ਬੱਬੂ ਮਾਨ ਨੇ ਸਟੇਜ ਦੇ ਉੱਪਰੋਂ ਇਹ ਤਾਂ ਕਹਿ ਦਿੱਤਾ ਕਿ ਮੱਕੀ ਦੀ ਰੋਟੀ ਮੈਂ ਹਰ ਸ਼ਾਮਾਂ ਨੂੰ ਖਾਇਆ ਕਰੂੰਗਾ ਅਤੇ ਰੋਜ਼ ਜਿਹੜੀ ਕਿ ਉਹਦੇ ਉੱਤੇ ਸ਼ਾਇਰੀ ਲਿਖ ਕੇ ਉਹ ਤੁਹਾਨੂੰ ਰੋਜ਼ ਹੀ ਸੁਣਾਇਆ ਕਰੂੰਗਾ। ਟਰੋਲ ਕਰਨ ਵਾਲਿਆਂ ਨੂੰ ਜਿਹੜਾ ਕਿ ਉਹ ਮੈਂ ਜਵਾਬ ਵੀ ਦੇਵਾਂਗਾ। ਪਰ ਜੇਕਰ ਬੱਬੂ ਮਾਨ ਇੱਦਾਂ ਹੀ ਆਪਣੀਆਂ ਸ਼ਾਇਰੀਆਂ ਨੂੰ ਆਪਣੇ ਸੋਸ਼ਲ ਅਕਾਊਂਟਾਂ ਦੇ ਉੱਪਰੋਂ ਅਪਲੋਡ ਕਰਦਾ ਰਿਹਾ ਅਤੇ ਜਿਹੜੇ ਕਿ ਟਰੋਲ ਕਰਨ ਵਾਲੇ ਨੇ ਉਹ ਸਗੋਂ ਹੀ ਟਰੋਲ ਕਰਨਗੇ, ਕਿਉਂਕਿ ਇਸ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੁਸੀਂ ਦੋ ਲਾਈਨਾਂ ਸਮਝ ਸਕਦੇ ਹੋ, ਪਰ ਉਸ ਤੋਂ ਬਾਅਦ ਜੋ ਕੁਝ ਬੱਬੂ ਮਾਨ ਨੇ ਕਿਹਾ ਆ, ਉਹ ਸਮਝ ਤੋਂ ਹੀ ਬਾਹਰ ਆ ਕਿ ਆਖਿਰਕਾਰ ਬੱਬੂ ਮਾਨ ਨੇ ਇਹ ਕਹਿ ਕੀ ਦਿੱਤਾ ਆ। ਚਲੋ ਆਓ ਆਪਾਂ ਵੀ ਇੱਕ ਵਾਰ ਬੱਬੂ ਮਾਨ ਦੀ ਉਸ ਸ਼ਾਇਰੀ ਨੂੰ ਬਿਆਨ ਕਰਦੇ ਹਾਂ। ਬੱਬੂ ਮਾਨ ਨੇ ਉਸ ਸ਼ਾਇਰੀ ਦੇ ਵਿੱਚ ਕਿਹਾ ਆ ਕਿ ਮੱਕੀ ਦੀ ਰੋਟੀ ਨਾਲ ਅਚਾਰ ਆ ਤੇ 3 ਵਜੇ ਵਾਲੀ ਚਾਹ ਵਾ, ਤੇ ਉਸ ਤੋਂ ਬਾਅਦ ਬੱਬੂ ਮਾਨ ਕਹਿੰਦਾ ਆ ਕਿ ਇਸ ਬੱਚੇ ਨੂੰ, ਸ਼ਾਇਰੀ ਨੂੰ ਪਨੀਰ ਪਸੰਦ ਆ ਤੇ ਮੈਨੂੰ ਅਚਾਰ ਆ। ਹਾਂਜੀ ਦੋਸਤੋ, ਇਹ ਕੁਝ ਜਿਹੜਾ ਕਿ ਬੱਬੂ ਮਾਨ ਦੁਆਰਾ ਕਿਹਾ ਗਿਆ ਆ, ਤੁਸੀਂ ਆਪ ਹੀ ਸਮਝ ਸਕਦੇ ਹੋ ਇਹ ਕੋਈ ਸ਼ਾਇਰੀ ਆ ਕਿ ਜਾਂ ਕੋਈ ਆਮ ਗੱਲ ਆ, ਕਿਉਂਕਿ ਬੱਬੂ ਮਾਨ ਦੁਆਰਾ ਇਹ ਸ਼ਾਇਰੀ ਦੇ ਤੌਰ ਤੇ ਹੀ ਉਹਨਾਂ ਨੇ ਬਿਆਨ ਕੀਤੀ ਆ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।